ਹੁਣ ਆਪਾਂ ਨੂੰ
ਇਹ ਮਤਲਬ ਸੋਇਆਬੀਨ ਦਾ ਜਿਹੜਾ ਪ੍ਰੋਸੈਸ ਆ ਨਾ, ਜਿੰਨਾ ਚਿਰ ਇੱਕ ਸੌ ਵੀਹ ਦਿਨਾਂ ਦੇ ਵਿੱਚ ਨਹੀਂ ਹੋਈ, ਉਨਾ ਚਿਰ ਇਹ ਖਾਣ ਦੇ ਲਾਇਕ ਨਹੀਂ ਹੈਗੀ। ਮੈਂ ਪਹਿਲਾਂ ਤਾਂ ਐਗਰੀਕਲਚਰ ਹੀ ਕਰਦਾ ਸੀਗਾ ਅਤੇ ਖੇਤੀ ਕਰਦਾ ਸੀਗਾ। ਖੇਤੀ ਦੇ ਨਾਲ ਨਾਲ ਮੈਂ ਸਹਾਇਕ ਧੰਦੇ ਸ਼ੁਰੂ ਕੀਤੇ ਸੀਗੇ, ਜਿਹਦੇ ਵਿੱਚ ਇੱਕ ਮੈਂ ਆਲੂਆਂ ਦੀ ਖੇਤੀ ਸ਼ੁਰੂ ਕਰੀ ਸੀਗੀ ਅਤੇ ਆਲੂਆਂ ਦੀ ਖੇਤੀ 'ਚੋਂ ਸਾਰਾ ਕੁਛ ਬਣਿਆ, ਕੋਠੀਆਂ ਬਣੀਆਂ, ਕਾਰਾਂ ਲਈਆਂ ਨਾ, ਜਾਇਦਾਦ ਹੋਰ ਬਣਾਈ, ਬੜਾ ਕੁਛ ਮੈਨੂੰ ਉਹਦੇ 'ਚੋਂ ਮਿਲਿਆ। ਪਰ ਦੋ ਹਜ਼ਾਰ ਉੱਨੀ ਸੌ ਅਠਾਨਵੇਂ ਦੇ ਵਿੱਚ ਐਸਾ ਬੈਕਡਾਊਨ ਪਿੱਛੇ ਨੂੰ ਸ਼ੁਰੂ ਹੋਣਾ ਹੋਇਆ ਅਤੇ ਮੇਰੀ ਤਿੰਨ ਸਾਲ ਦੇ ਵਿੱਚ ਅਠਵੰਜਾ ਹਜ਼ਾਰ ਬੋਰੀ ਕੋਲਡ ਸਟੋਰ 'ਤੇ ਰਹਿ ਗਈ ਆਲੂ ਦੀ। ਅਠਵੰਜਾ ਹਜ਼ਾਰ ਬੋਰੀ, ਹੁਣ ਅੱਜ ਕੱਲ੍ਹ ਤਾਂ ਹੈਗੀ ਪੰਜਾਹ ਕਿੱਲੋ ਦੀ ਬੋਰੀ, ਉਦੋਂ ਬਿਆਸੀ ਕਿੱਲੋ ਦੀ ਭਰਤੀ ਹੁੰਦੀ।
ਕਿੰਨਾ ਨੁਕਸਾਨ ਝੱਲਣਾ ਪਿਆ?
ਨੁਕਸਾਨ ਹੋਊਗਾ ਉਹ ਚਾਰ ਕੁ ਕਰੋੜ ਦਾ ਉਸ ਮੌਕੇ, ਕਰੋੜ ਦਾ ਉਸ ਮੌਕੇ।
ਚਾਰ ਕਰੋੜ। ਕੀ ਕੀ ਕਾਰਨ ਮੰਨਦੇ ਸੀ ਅੰਕਲ ਜੀ ਉਸ ਨੁਕਸਾਨ?
ਆਲੂ ਮੇਰਾ ਵਿਕਿਆ ਹੀ ਨਹੀਂ ਸੀਗਾ। ਮੇਰਾ ਨਹੀਂ, ਸਾਰੇ ਪੰਜਾਬ ਦੇ, ਹਿੰਦੁਸਤਾਨ ਦੇ ਨਹੀਂ ਸੀ ਵਿਕਿਆ। ਮੈਂ ਉਹਦੇ 'ਚ ਇਕੱਲਾ ਨਹੀਂ ਸੀਗਾ, ਸਾਰੇ ਵੀ ਜਿੰਨੇ ਆਲੂ ਗਰੋਅਰ ਸੀ ਜਾਂ ਆਲੂ ਸਟੋਰ ਕਰਨ ਵਾਲੇ ਸੀਗੇ, ਸਾਰਿਆਂ ਦਾ ਇਹੀ ਹਾਲ ਹੋਇਆ।
ਫਿਰ ਅੰਕਲ?
ਫਿਰ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਦੋਂ ਮੈਂ ਬਿਲਕੁਲ ਹੀ ਡਾਊਨਫਾਲ ਆ ਗਿਆ, ਮੇਰਾ ਸਾਰਾ ਕੁਝ ਵਿਕਣ 'ਤੇ ਆ ਗਿਆ, ਜਾਇਦਾਦ ਮੇਰੇ ਕੋਲ ਥੋੜ੍ਹੀ ਸੀਗੀ ਅਤੇ ਪਰ ਮੈਂ ਦੇਖਿਆ ਵੀ ਮੈਂ ਦੇਣੇ ਨੇ, ਜੇ ਮੈਂ ਨਾ ਦਿੱਤੇ ਤਾਂ ਮੇਰਾ ਖਿਆਲ ਸ਼ਾਇਦ ਮੈਂ ਅੱਜ ਨਾ ਤੁਹਾਡੇ 'ਚ ਹੁੰਦਾ। ਮੈਂ ਉਸ ਮੌਕੇ 'ਤੇ ਡਿਸੀਜ਼ਨ ਲੈ ਲਿਆ ਬੱਚਿਆਂ ਨਾਲ ਰਾਏ ਕਰਕੇ। ਬੱਚੇ ਉਦੋਂ ਮੇਰੇ ਛੋਟੇ ਸੀਗੇ, ਵੱਡੀਆਂ ਬੇਟੀਆਂ ਸੀਗੀਆਂ ਉਹ ਦੋਨੋਂ, ਇਹ ਨਿਆਣਾ ਸੀਗਾ। ਮੈਂ ਕਿਹਾ ਵੀ ਬੇਟਾ, ਜੇ ਆਪਾਂ ਜ਼ਮੀਨ ਨਹੀਂ ਵੇਚਦੇ ਤਾਂ ਆਪਣਾ ਜਿਹੜਾ ਮਤਲਬ ਮੈਂ ਇੱਥੋਂ ਜਾ ਸਕਦਾ ਸੰਸਾਰ ਤੋਂ। ਮੈਨੂੰ ਉਹ ਕਹਿੰਦੇ ਮੈਂ ਨਹੀਂ ਜ਼ਮੀਨ ਵੇਚਣੀ, ਵੇਚਦੇ ਕੋਈ ਦਿੱਕਤ ਨਹੀਂ। ਮੈਂ ਉਸੇ ਵੇਲੇ ਡਿਸੀਜ਼ਨ ਲਿਆ, ਜ਼ਮੀਨ ਵੇਚੀ। ਜ਼ਮੀਨ ਵੇਚ ਕੇ ਜਿਹਦੇ ਦੇਣੇ ਸੀ ਮੈਂ ਦਿੱਤੇ, ਔਰ ਮੇਰੇ ਤੋਂ ਕਿਸੇ ਨੇ ਵਿਆਜ ਤੱਕ ਵੀ ਨਹੀਂ ਲਿਆ। ਮੈਨੂੰ ਅਗਲੇ ਨੇ ਕਿਹਾ, ਨਹੀਂ ਅੰਕਲ ਜੀ, ਕੋਈ ਗੱਲ ਨਹੀਂ, ਤੁਹਾਡਾ ਐਡਾ ਵੱਡਾ ਨੁਕਸਾਨ ਹੋਇਆ, ਤੁਸੀਂ ਝੱਲ ਲਿਆ, ਪਰ ਇਹ ਕੋਈ ਝੱਲ ਨਹੀਂ ਸਕਦਾ। ਮੇਰੇ ਨਾਲ ਦੇ ਉਸ ਮੌਕੇ ਬੜੇ ਸੱਚਖੰਡ ਚਲੇ ਗਏ।
ਫਿਰ ਅੰਕਲ ਜੀ, ਬਿਜ਼ਨਸ ਬਦਲਣ ਦੀ ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ?
ਹਾਂ, ਉਹੀ ਆਏ ਨਾ, ਮੈਂ ਇੱਥੇ ਦੋ ਹਜ਼ਾਰ ਦੋ ਦੇ ਵਿੱਚ ਇੱਕ ਟ੍ਰੇਨਿੰਗ ਲੱਗੀ ਸੀਗੀ ਪ੍ਰਗਤੀ ਮੈਦਾਨ ਦੇ ਵਿੱਚ ਦਿੱਲੀ, ਉਹ ਲੱਗਿਆ ਸੀਗਾ ਉੱਥੇ ਟ੍ਰੇਡ ਫੇਅਰ।
ਦਿੱਲੀ।
ਉਹ ਟ੍ਰੇਡ ਫੇਅਰ ਦੇਖਣ ਵਾਸਤੇ ਮੇਰੇ ਕੋਲ ਕੁਛ ਨਹੀਂ ਹੈਗਾ ਜਾਣ ਨੂੰ। ਐਗਰੀਕਲਚਰ ਡਿਪਾਰਟਮੈਂਟ ਨੇ ਆਤਮਾ ਸਕੀਮ ਆਈ ਸੀ ਉਦੋਂ ਨਵੀਂ ਨਵੀਂ, ਉਹ ਆਤਮਾ ਸਕੀਮ ਦੇ ਥਰੂ ਮੈਂ ਦਿੱਲੀ ਉਹ ਦੇਖਣ ਚਲਿਆ ਗਿਆ। ਦਿੱਲੀ ਦੇਖਣ ਗਿਆ ਤਾਂ ਉੱਥੇ ਕੀ ਦੇਖਿਆ ਮੈਂ, ਆਹ ਸੋਇਆਬੀਨ ਦੀ ਟ੍ਰੇਨ ਉਹ ਸੀਗੇ ਸਟਾਲ ਲੱਗੇ ਹੋਏ, ਉਹਦੇ ਵਿੱਚ ਉਹਨਾਂ ਦਾ ਦੁੱਧ ਸੀ, ਉਹਨਾਂ ਉਹਨਾਂ 'ਚ ਪਨੀਰ ਸੀਗਾ, ਉਹਦੇ ਅਦਰ ਪ੍ਰੋਡਕਟ ਸੀਗੇ, ਆਟਾ ਸੀ, ਸੋਇਆਬੀਨ ਦੇ ਬਿਸਕੁਟ ਸੀਗੇ। ਪਰ ਪਰੰਤੂ ਮੈਂ ਮੇਲਾ ਨਹੀਂ ਦੇਖਿਆ, ਪਰ ਮੈਂ ਉਹਨਾਂ ਕੋਲ ਹੀ ਬੈਠ ਗਿਆ।
ਕੱਲੇ ਸੋਇਆਬੀਨ ਵਾਲੇ ਸਟਾਲ ਤੇ
ਸੋਇਆਬੀਨ ਨਾਲ ਮੈਂ ਉੱਥੋਂ ਨਾਲ ਪੂਰੀ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਕੁਝ ਪੁੱਛ ਲਿਆ। ਪੁੱਛਣ ਤੋਂ ਬਾਅਦ ਮੈਂ ਘਰ ਆ ਗਿਆ। ਮੈਂ ਉਹਨਾਂ ਨੂੰ ਕਿਹਾ, ਸਾਡੇ ਜਿਹੜੇ ਮੈਨੂੰ ਲੈ ਕੇ ਗਏ ਸੀਗੇ, ਮੈਂ ਮੈਂ ਇਹਦੀ ਟ੍ਰੇਨਿੰਗ ਲੈਣ ਜਾਣਾ, ਵੀ ਜੇ ਮੈਨੂੰ ਇਹਦੀ ਟ੍ਰੇਨਿੰਗ ਦਵਾਓਗੇ ਤਾਂ ਮੈਂ ਟ੍ਰੇਨਿੰਗ ਲੈ ਕੇ ਪਲਾਂਟ ਲਾ ਲੂੰਗਾ। ਅਤੇ ਉਹ ਕਹਿੰਦੇ ਹਾਂ, ਜਿੰਨਾ ਖਰਚਾ ਹੋਊਗਾ ਸਰਕਾਰ ਕਰੂਗੀ ਤੇਰੇ 'ਤੇ,
ਜਿਹੜਾ ਪਲਾਂਟ ਖੋਲ੍ਹਣਾ ਹੈ।
ਜਿਹੜਾ ਪਲਾਂਟ ਖੋਲ੍ਹਣਾ। ਮਤਲਬ ਮੈਨੂੰ ਉਹਨਾਂ ਨੇ ਭੋਪਾਲ ਜਾਣ ਦੇ, ਆਉਣ ਦਾ ਜਾਣ ਦਾ ਖਰਚਾ, ਉੱਥੇ ਰਹਿਣ ਦਾ ਖਰਚਾ, ਜਿਹੜੀ ਸਰਕਾਰੀ ਫੀਸ ਉਹ ਮੈਨੂੰ ਆਤਮਾ ਸਕੀਮ ਨੇ ਦਿੱਤੀ ਸਰਕਾਰ।
ਸਰਕਾਰੀ ਖਰਚੇ ਤੇ ਗਏ।
ਪਰ ਉਹਦੇ ਵਿੱਚ ਫਿਰ ਮੈਨੂੰ ਇੱਕ ਪ੍ਰੋਬਲਮ ਆਈ। ਉਹ ਪ੍ਰੋਬਲਮ ਇਹ ਆਈ ਕਿਉਂਕਿ ਉੱਥੇ ਅੰਗਰੇਜ਼ੀ ਬੋਲਣੀ, ਮੈਂ ਹਿੰਦ- ਪੰਜਾਬੀ ਜਾਣਦਾ ਸੀਗਾ। ਫਿਰ ਮੈਂ ਪੀ ਐਚ ਯੂ ਕੋਲੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਲੇ ਰਿਕੁਐਸਟ ਕੀਤੀ ਵੀ ਜੀ ਮੈਨੂੰ ਇੱਕ ਪ੍ਰੋਫੈਸਰ ਦਿਓ ਨਾਲ। ਉਹਨਾਂ ਨੇ ਮੈਨੂੰ ਇੱਕ ਪ੍ਰੋਫੈਸਰ ਦਿੱਤਾ, ਡਾਕਟਰ ਪਰਮਿੰਦਰ ਸਿੰਘ, ਜਿਹੜੇ ਅੱਜ ਕੱਲ੍ਹ ਅੰਮ੍ਰਿਤਸਰ ਡਿਊਟੀ 'ਤੇ ਨੇ। ਉਹ ਨਾਲ ਉਹਨਾਂ ਨੂੰ ਮੈਂ ਲੈ ਕੇ ਗਿਆ, ਉਹਨਾਂ ਨਾਲ ਲੈ ਕੇ ਉਹਨਾਂ ਨਾਲ ਟ੍ਰੇਨਿੰਗ ਕੀਤੀ, ਨਾਲ ਮੈਂ ਲਈ। ਅਤੇ ਉਹ ਟ੍ਰੇਨਿੰਗ ਤੋਂ ਬਾਅਦ ਅਜੇ ਟ੍ਰੇਨਿੰਗ ਮੇਰੀ ਵਿੱਚੇ ਸੀਗੀ, ਅਧੂਰੀ ਸੀਗੀ, ਮੇਰੇ ਮਾਤਾ ਜੀ ਸੱਚਖੰਡ ਚਲੇ ਗਏ। ਦੋ ਦਿਨ ਦੀ ਟ੍ਰੇਨਿੰਗ ਰਹਿੰਦੀ ਸੀਗੀ, ਮੈਂ ਉਹ ਟ੍ਰੇਨਿੰਗ ਵਿੱਚੇ ਛੱਡ ਕੇ ਵਾਪਸ ਆ ਗਿਆ। ਆਉਣਾ ਹੀ ਸੀਗਾ, ਮਾਤਾ ਜੀ ਤੋਂ ਚਲੇ ਗਏ। ਅਤੇ ਚਲੋ ਉਹ ਤੋਂ ਬਾਅਦ ਮੈਂ ਕੁਛ ਨਹੀਂ ਸੋਚਿਆ, ਕੋਈ ਮਾਰਕੀਟਿੰਗ ਨਹੀਂ ਦੇਖੀ, ਕੁਛ ਨਹੀਂ ਦੇਖਿਆ ਵੀ ਮੇਰਾ ਮਾਲ ਵਿਕੂਗਾ ਕਿੱਥੋਂ। ਮੈਂ ਸ਼ਿਫਟ ਸੀਗੇ ਅਤੇ ਸ਼ਿਫਟ ਅਦਾਰਾ ਸੀਗਾ, ਉਹਨਾਂ ਕੋਲ ਚਲਾ ਗਿਆ। ਉਹਨਾਂ ਨੇ ਮੈਨੂੰ ਪਲਾਂਟ ਲੈ ਕੇ ਦੇ ਦਿੱਤਾ। ਉਹ ਉਹ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਦੇ ਵਿੱਚ ਕਿੱਥੇ ਆ, ਹੈਗਾ ਮੇਰੇ ਕੋਲ। ਉਹ ਦੋ ਕਿਲੋ ਦਾ ਸੀਗਾ। ਉਹ ਦੋ ਕਿਲੋ ਦੇ ਤੋਂ ਮੈਂ ਸ਼ੁਰੂ ਕਰ ਲਿਆ, ਦੋ ਕਿਲੋ ਦਾਲ ਤੋਂ ਅਤੇ ਇੱਕ ਕਿਲੋ ਦਾਲ ਤੋਂ ਨਾ ਵੀਰ ਜੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਦੋ ਕਿਲੋ ਹੀ ਬਹੁਤ ਸੀਗਾ।
ਦੋ ਕਿਲੋ
ਇੱਕ ਕਿਲੋ ਦਾਲ ਤੋਂ ਦੋ ਛੇ ਕਿਲੋ ਦੁੱਧ ਬਣ ਜਾਂਦਾ।
ਦੋ ਹਜ਼ਾਰ ਦੋ ਦੀ ਗੱਲ ਕਰਦੇ ਹੋ ਤੁਸੀਂ?
ਇਹ ਦੋ ਹਜ਼ਾਰ ਨਾ ਦੋ ਹਜ਼ਾਰ ਤਿੰਨ ਦੀ, ਮੈਂ ਦੋ ਹਜ਼ਾਰ ਦੋ 'ਚ ਟ੍ਰੇਨਿੰਗ ਲਿਆ, ਦੋ ਹਜ਼ਾਰ ਤਿੰਨ ਦੇ ਤਿੰਨ ਵਿੱਚ ਮੈਂ ਪਲਾਂਟ ਲਾ ਤਾ।
ਪਰ ਮੈਂ ਫੇਰ ਮੁੜ ਕੇ ਨਹੀਂ ਦੇਖਿਆ।
ਫਿਰ ਮੁੜ ਕੇ ਨਹੀਂ ਦੇਖਿਆ ਮੈਂ। ਮਤਲਬ ਮੇਰੀ ਆਪਣੀ ਇੱਥੇ ਕਰਿਆਨੇ ਦੀ ਦੁਕਾਨ ਸੀਗੀ ਸੰਗਰੂਰ, ਜਿੰਨਾ ਮੈਂ ਦੁੱਧ ਪਨੀਰ ਬਣਾਉਣਾ ਮੈਂ ਦੁਕਾਨ 'ਤੇ ਲੈ ਜਾਣਾ, ਪਰ ਮੈਂ ਸਾਰਾ ਫਰੀ ਹੀ ਪਿਆਇਆ। ਇੱਕ ਕਿਸੇ ਨੇ ਇੱਕ ਮੈਨੂੰ ਪੈਸਾ ਨਹੀਂ ਦਿੱਤਾ, ਧੇਲਾ ਨਹੀਂ ਦਿੱਤਾ। ਪਰ ਉਹ ਵੀ ਮੇਰੀ ਇਹ ਮੈਂ ਇਹ ਸੋਚਦਾ ਵੀ ਮੇਰੀ ਗੋਡ ਹੈ, ਮੇਰੇ ਨਾਲ ਕੋਈ ਇਮਤਿਹਾਨ ਲੈ ਰਿਹਾ। ਮੈਂ ਜਿੰਨਾ ਬਣਾਉਣਾ ਮੈਂ ਸ਼ਾਮ ਨੂੰ ਬੱਚਿਆਂ ਨੂੰ ਪਿਆ ਕੇ, ਲੋਕਾਂ ਨੂੰ ਪਿਆ ਕੇ, ਜਿਹਨੇ ਮੇਰੇ ਕੋਲ ਦੁਕਾਨ 'ਤੇ ਸੌਦਾ ਲੈਣ ਆਉਣਾ ਉਹਨਾਂ ਨੇ ਦੁੱਧ ਵੀ ਪਿਆਉਣਾ, ਉਹਨਾਂ ਨੂੰ ਪਨੀਰ। ਉਹ ਕੁਦਰਤ ਉਹਨੇ ਦਿਨਾਂ ਦਿਨਾਂ ਦੇ ਦੌਰਾਨ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਪੰਜਾਬ ਦਾ ਝੋਨਾ ਕਾਲਾ ਹੋ ਗਿਆ ਜੀ, ਮੰਡੀਆਂ 'ਚ ਪਿਆ। ਉਹ ਜਿਹੜਾ ਝੋਨਾ ਮੰਡੀਆਂ ਦੇ ਵਿੱਚ, ਜਦੋਂ ਮੇਰੀ ਕਿਸਮਤ ਖੁੱਲ੍ਹਣੀ ਹੈ, ਮੰਡੀਆਂ 'ਚ ਪਿਆ ਬੰਦ ਖਰਾਬ ਹੋ ਗਿਆ। ਡਾਕਟਰ ਸਵਾਮੀਨਾਥਨ ਜੀ ਆਏ ਪੰਜਾਬ। ਉਹ ਸਭ ਤੋਂ ਪਹਿਲਾਂ ਉਹਨਾਂ ਨੇ ਪਟਿਆਲਾ, ਪਟਿਆਲੇ ਤੋਂ ਬਾਅਦ ਸੰਗਰੂਰ, ਸੰਗਰੂਰ ਤੋਂ ਬਾਅਦ ਉਹਨਾਂ ਨੇ ਬਠਿੰਡੇ ਜਾਣਾ ਸੀਗਾ। ਡਿਪਟੀ ਕਮਿਸ਼ਨਰ ਸੰਗਰੂਰ ਨੇ ਕਿਹਾ ਵੀ ਸਾਡੇ ਸੋਇਆਬੀਨ ਦਾ ਪਲਾਂਟ ਖੁੱਲ੍ਹਿਆ ਵੀ ਬੜਾ ਵਧੀਆ ਜੀ, ਉਹ ਇੱਦਾਂ ਦਾ ਕੰਮ ਕਰਦੇ ਨੇ। ਉਹ ਉਹ ਕਹਿਣ ਲੱਗੇ ਡੀ ਸਾਹਿਬ ਨੂੰ, ਕਹਿੰਦੇ ਵੀ ਆਪਾਂ ਪਹਿਲਾਂ ਉਹ ਦੇਖਣਾ ਅਤੇ ਆਪਾਂ ਮੰਡੀਆਂ ਦਾ ਦੌਰਾ ਬਾਅਦ 'ਚ ਕਰਾਂਗੇ ਬਠਿੰਡੇ ਦਾ। ਮੈਨੂੰ ਬਿਨਾਂ ਦੱਸੇ, ਬਿਨਾਂ ਇਨਫੋਰਮੇਸ਼ਨ ਉਹ ਇੱਥੇ ਆ ਗਏ।
Doctor Swaminathan,
Doctor Swaminathan deputy commissioner, Punjab ਦੇ ਵਿੱਤ ਕਮਿਸ਼ਨਰ, ਸੈਕਟਰੀ, ਮੇਰਾ ਦਸ ਬਾਰਾਂ ਤੋਂ ਉਹਨਾਂ ਨੇ ਸੈਕਟਰੀ ਸੀਗੇ। ਡਾਕਟਰ ਕਾਲਗੜ੍ਹ ਸੀਗੇ vice chancellor P H U ਦੇ, ਡਾਕਟਰ ਔਲਖ ਸੀਗੇ, ਡਾਕਟਰ ਐਸ ਐਮ ਐਸ ਗਿੱਲ ਸੀਗੇ, ਸੁਰਜੀਤ ਸਿੰਘ ਗਿੱਲ ਹੈ ਨਾ।
ਉਸ ਹਾਂਜੀ।
ਉਹ ਜਦੋਂ ਉਰੇ ਆ ਗਏ, ਉਹ ਦੇਖਿਆ ਮੈਂ ਇੱਦਾਂ ਹੀ ਕਛਹਿਰਾ ਬਨੈਣ ਸੀਗਾ, ਹੁਣ ਤਾਂ ਕੁੜਤਾ ਪਜਾਮਾ ਪਾਇਆ ਨਾ। ਜਦੋਂ ਉਹਨਾਂ ਨੇ ਦੇਖਿਆ ਵੀ ਤੂੰ ਕੀ ਕਰ, ਮੈਂ ਕਿਹਾ ਜੀ ਮੈਂ ਤਾਂ ਆਹ ਕੰਮ ਕਰਦਾ। ਕਹਿੰਦੇ ਕੋਈ ਸੇਲਮੈਨ ਕਿੱਥੇ ਵੇਚਦਾ? ਮੈਂ ਕਿਤੇ ਨਹੀਂ ਵੇਚਦਾ, ਵੇਚਦਾ ਹੈ ਨਹੀਂ, ਰੋਜ਼ ਬਣਾਉਣਾ ਆਹ ਹੁਣ ਵੀ ਤੁਹਾਡੇ ਸਾਹਮਣੇ ਬਣ ਰਿਹਾ, ਇਹ ਸੰਗਰੂਰ ਦੁਕਾਨ 'ਤੇ ਲੈ ਜਾਣਾ, ਉੱਥੇ ਫਰੀ ਪਿਆ ਦੇਣਾ। ਕਹਿੰਦੇ ਹੈਂ? ਮੈਂ ਕਿਹਾ ਹਾਂ। ਕਹਿੰਦੇ ਕੋਈ ਆਊਟਲੈਟ ਨਹੀਂ? ਮੈਂ ਕਿਹਾ ਨਹੀਂ। ਉਸੇ ਮੌਕੇ ਡਾਕਟਰ ਸਵਾਮੀਨਾਥਨ ਨੇ ਡਾਕਟਰ ਕਾਲਗਟ ਨੂੰ ਕਿਹਾ, ਨਾ ਡਾਕਟਰ ਔਲਖ ਨੂੰ ਕਿਹਾ, ਡਾਕਟਰ ਔਲਖ ਵਾਈਸ ਚਾਂਸਲਰ ਸੀਗਾ, ਕਿਰਪਾਲ ਸਿੰਘ ਔਲਖ।
ਕਹਿੰਦੇ ਵੀ ਨਹੀਂ, ਇਹਨਾਂ ਨੂੰ ਇੱਕ ਬੂਥ ਦੇ ਦਿਓ ਯੂਨੀਵਰਸਿਟੀ। ਉਸ ਦਿਨ ਤੋਂ ਲੈ ਕੇ ਉਹਨਾਂ ਨੇ ਮੈਨੂੰ ਇੱਕ ਬੂਥ ਦੇ ਦਿੱਤਾ। ਉਸ ਦਿਨ ਤੋਂ ਮੇਰਾ ਕੰਮ ਚੱਲਿਆ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ। ਜਦੋਂ ਦਾ ਮੈਂ ਬੂਥ ਖੋਲ੍ਹਿਆ, ਉਹ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਕਿੰਨੇ ਦੀ ਟਰਨਓਵਰ ਮੰਨਦੇ ਹੋ, ਜਿਹੜੇ ਔਖੇ ਹਾਲਾਤ ਵੀ ਦੇਖੇ ਨੇ, ਹਿੰਮਤ ਕਰਕੇ ਉਹ ਹਾਲਾਤਾਂ ਚੋਂ ਨਿਕਲੇ?
ਮੈਂ ਤਾਂ ਕਿਸੇ ਦਿਨ ਨੂਣ ਤੋਂ ਵੀ ਔਖਾ ਸੀ, ਦੋ ਰੁਪਏ ਦਾ ਨੂਣ ਲੈਣ ਨੂੰ ਵੀ ਔਖਾ ਸੀ, ਬੱਚਿਆਂ ਦੀ ਫੀਸ ਨਹੀਂ ਸੀ ਭਰੀ ਜਾਂਦੀ।
ਫਿਰ ਹੁਣ ਕਿੰਨੇ, ਹੁਣ ਕੀ ਕਹਿੰਦੇ ਨੇ?
ਹੁਣ ਬੜੀ ਮਹਾਰਾਜ ਦੀ ਮਿਹਰ ਹੈ।
ਕਿੰਨੀ ਟਰਨਓਵਰ ਮੰਨਦੇ ਹੋ ਜੇ ਆਪਾਂ ਸਾਲਾਨਾ ਕਹੀਏ?
ਸਾਲਾਨਾ ਤਾਂ ਮੈਂ ਹੁਣ ਤੁਹਾਨੂੰ ਕਲੀਅਰ ਤਾਂ ਨਹੀਂ ਦੱਸ ਸਕਦਾ, ਅੰਦਾਜ਼ਾ ਜਿਹਾ ਹੈ ਕਿ ਦਸ ਪੰਦਰਾਂ ਲੱਖ ਦੀ।
ਅੰਦਾਜ਼ਾ ਲਾ। ਖੁਸ਼ ਹੋ?
ਹਾਂ, ਖੁਸ਼ ਹਾਂ ਮੈਂ ਇਹਨੇ ਹੀ ਮੇਰਾ ਪੂਰਾ ਹੀ ਸਾਥ ਹੀ ਬੱਚਿਆਂ ਦਾ।
ਬੱਚਿਆਂ ਦਾ ਕਿੰਨਾ ਕੁ ਸਾਥ ਹੈ ਇਸ ਨਾਲ?
ਮੈਂ ਤਾਂ ਹੁਣ ਕਰ ਹੀ ਨਹੀਂ ਕੁਛ ਸਕਦਾ, ਬੱਚੇ ਹੀ ਕਰਦੇ ਨੇ, ਹੈ ਨਾ। ਹੁਣ ਉਸ ਤੋਂ ਬਾਅਦ ਮਤਲਬ ਮੇਰਾ ਵਧੀਆ ਇਸ ਟਾਈਮ ਹੈਗਾ।
ਹੋਰ ਕੀ ਕੀ ਬਣਾਉਂਦੇ ਹੋ ਤੁਸੀਂ ਸੋਇਆ ਮਿਲਕ ਦੇ ਨਾਲ ਨਾਲ?
ਸੋਇਆ ਮਿਲਕ ਦੇ ਨਾਲ ਸੋਇਆ ਮਿਲਕ ਬਣਾ ਰਿਹਾ, ਸੋਇਆ ਟੋਫੂ ਬਣਾ ਰਿਹਾ ਅਤੇ ਸੋਇਆ ਦੇ ਬਿਸਕੁਟ ਬਣਾ ਰਿਹਾ, ਸੋਇਆ ਦੇ ਅਦਰ ਪ੍ਰੋਡਕਟਸ ਬਣ ਰਹੇ ਨੇ।
ਕਿੰਨੀ ਕੁ ਕੁਆਂਟੀਟੀ 'ਚ ਵੇਚਦੇ ਹੋ ਤੁਸੀਂ ਜਾਂ ਲੋਕ ਤੁਹਾਡੇ ਕੋਲ ਲੈ ਕੇ ਜਾਂਦੇ ਨੇ?
ਮੈਂ ਵੇਚਣ ਤਾਂ ਕਦੇ ਗਿਆ ਨਹੀਂ, ਇੱਥੋਂ ਘਰੋਂ ਲੈ ਜਾਂਦੇ ਨੇ ਜਾਂ ਮਤਲਬ ਮੇਰੇ ਗੱਡੀਆਂ ਚੱਲਦੀਆਂ, ਉਹ ਮੈਂ ਤੁਹਾਨੂੰ ਦਿਖਾਊਂਗਾ ਗੱਡੀਆਂ ਦੇ ਵੀ ਕਿੱਦਾਂ ਗੱਡੀਆਂ ਦਾ ਸਿਸਟਮ ਹੈਗਾ ਬਣਾਇਆ ਹੋਇਆ, ਉਦੋਂ ਮੈਂ ਦਿਖਾਊਂਗਾ। ਉਹਨਾਂ 'ਤੇ ਹੁੰਦਾ, ਲੋਕ ਲੈ ਲੈਂਦੇ ਨੇ, ਖੁਸ਼ ਹੋ ਕੇ ਲੈਂਦੇ ਨੇ। ਪੀ ਏ ਯੂ ਦੇ ਵਿੱਚ ਸਭ ਤੋਂ ਵੱਧ ਵਿਕਦਾ।